ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ ਬਾਈਆਂ ਨੂੰ, ਜਿਹੜੇ ਸਾਡੀ ਵੀਡੀਓ ਦੇਖਦੇ ਨੇ ਬਾਈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆ ਦੇਖ ਸਕਦੇ ਹੋ ਵੀਰੇ, ਅੱਜ ਆਪਾਂ ਬੱਕਰੀਆਂ 'ਚ ਹੀ ਫਿਰ ਰਹੇ ਸੀ ਬਾਈ ਜੀ, ਤਾਂ ਦਿਲ ਕਰਿਆ ਵੀਰੇ ਤਾਂ ਬੱਕਰੀਆਂ ਦੀ ਵੀਡੀਓ ਬਣਾ ਲਈਏ। ਬੈਠੇ ਸੀ ਵਿਹਲੇ ਬਾਈ। ਇਹ ਬੱਕਰੀਆਂ ਆਪਣੀਆਂ ਵੀਰੇ ਘਰੇ ਰੱਖੀਆਂ ਹੋਈਆਂ ਨੇਗੀਆਂ। ਆ ਪੱਠਾਂ ਨੇ ਵੀਰੇ ਟੌਪ ਦੀਆਂ, ਦੇਖੋ ਜੀ। ਆ ਛੇਲਾ ਵੀਰੇ ਡੱਬੇ ਰੰਗ ਦਾ, ਦੋ ਦੰਦ ਆ, ਦੇਖੋ ਵੀਰੇ। ਤਾਂ ਆਹ ਬੱਕਰੀਆਂ ਦੇਖ ਸਕਦੇ ਹੋ ਬਾਈ ਜੀ, ਆਪਣੀਆਂ ਘਰੇ ਰੱਖੀਆਂ ਹੋਈਆਂ ਨੇਗੀਆਂ। ਤਾਂ ਆਪਾਂ ਨੂੰ ਸ਼ੌਂਕ ਹੀ ਆ ਵੀਰੇ ਬੱਕਰੀਆਂ ਦਾ ਪਹਿਲੇ ਦਿਨੋਂ। ਆ ਦੇਖੋ ਬਾਈ ਜੀ, ਅੱਜ ਵਿਹਲੇ ਸੀ ਬਾਈ ਜੀ, ਮਾਂ ਚੱਲ ਜ਼ਿਆਦੇ ਨਹੀਂ ਕੁਝ ਕਰ ਸਕਦੇ ਬਾਈ ਜੀ, ਆਪਣੀਆਂ ਬੱਕਰੀਆਂ 'ਚ ਹੀ ਗੇੜੇ ਛੇੜਾ ਮਾਰੀਏ ਬਾਈ, ਤਾਂ ਇਹ ਵੀ ਜ਼ਰੂਰੀ ਆ ਵੀਰੇ। ਤਾਂ ਬਾਕੀ ਆਪਣੀ ਜ਼ਿੰਮੇਵਾਰੀ ਬਣਦੀ ਆ ਵੀਰੇ। ਜਿਵੇਂ ਆ ਪੱਠਾਂ ਨੇ ਬਾਈ ਜੀ ਆਪਣੀਆਂ ਪੱਕੀਆਂ ਘਰੇ ਰੱਖੀਆਂ ਹੋਈਆਂ ਨੇਗੀਆਂ, ਆ ਦੇਖ ਸਕਦੇ ਹੋ ਬਾਈ ਜੀ। ਹੁਣ ਭਰਾਉਣੀਆਂ ਨੇ ਇਹ ਪੱਠਾਂ ਆਪਾਂ ਨੇ, ਤਾਂ ਬਹੁਤ ਟੌਪ ਦੇ ਵਿੱਚ ਵੀਰੇ ਪਾਲੀਆਂ ਹੋਈਆਂ ਨੇ। ਕਈ ਬੰਦੇ ਜਿਵੇਂ ਹੁਣ ਮੰਨ ਕੇ ਚੱਲੋ ਜੀ, ਅਸੀਂ 1.5 ਸਾਲ ਦੀ ਪੱਠ ਕਰਕੇ ਲਵਾਉਣੀ ਹੁੰਦੀ ਆ ਵੀਰੇ, ਤਾਂ ਜੇ ਅਸੀਂ ਘਰੇ ਪਾਲਦੇ ਆ ਤਾਂ 1.5 ਸਾਲ ਤੋਂ ਘੱਟ ਅਸੀਂ ਪੱਠ ਬਾਈ ਜੀ ਲਵਾਉਂਦੇ ਨਹੀਂ ਹੈਗੇ। ਕਈ ਬੰਦੇ ਨੇ ਵੀਰੇ ਛੋਟੀਆਂ ਪੱਠਾਂ ਭਰਾ ਲੈਂਦੇ ਨੇਗੇ, ਤਾਂ ਛੋਟੀਆਂ ਪੱਠਾਂ ਨਹੀਂ ਬਾਈ ਜੀ ਅਸੀਂ ਭਰਾਉਣੀਆਂ ਹੈਗੀਆਂ। ਕੱਦ ਕਾਠ ਕਰੂਗੀ ਬੱਕਰੀ ਤਾਂ ਕਿਤੇ ਜਾ ਕੇ ਵੀਰੇ ਸੋਹਣੀ ਲੱਗੂਗੀ, ਠੀਕ ਆ ਜੀ ਗੱਲ। ਕੱਦ ਕਾਠ ਤਾਂ ਬਾਈ ਜੀ ਆਪਾਂ ਬੱਕਰਾ ਰੋਕਣਾ ਪੈਂਦਾ 1.5 ਸਾਲ ਪੱਠ ਦੇ ਉੱਪਰੋਂ, ਤਾਂ ਜਾ ਕੇ ਕਿਤੇ ਬਾਈ ਬੱਕਰੀ ਤਿਆਰ ਹੁੰਦੀ ਹੈਗੀ। ਕਈ ਬੰਦੇ ਹੁੰਦੇ ਨੇ ਵੀਰੇ ਸਾਲ ਵਿੱਚ ਦੀ ਵੀ ਬੱਕਰੀਆਂ ਸਵਾ ਲੈਂਦੇ ਨੇ, ਖੀਰੀਆਂ ਪੱਠਾਂ ਸੂ ਪੈਂਦੀਆਂ ਨੇ ਬਾਈ ਜੀ, ਠੀਕ ਆ ਜੀ ਗੱਲ। ਪੱਠ ਦਾ ਕਦੇ ਵਾਸਤੇ ਵੀ 1.5 ਸਾਲ ਤੋਂ ਘੱਟ ਤਾਂ ਬਾਈ ਜੀ ਲਵਾਉਣੀ ਨਹੀਂ ਚਾਹੀਦੀ। ਤਾਂ ਕਈ ਬੰਦੇ ਹੁੰਦੇ ਨੇ ਬਾਈ ਜੀ, ਹੁਣ ਸਾਡੀਆਂ ਇਹ ਪੱਠਾਂ ਭਰੂਣਾ ਸੂਈਆਂ ਹੋਈਆਂ ਨੇ ਬਾਈ ਘਰੇ, ਆ ਦੇਖ ਸਕਦੇ ਹੋ ਵੀਰੇ। ਤਾਂ ਘਰੇ ਹੁਣ ਸੂਈਆਂ ਨੇ ਬਾਈ ਜੀ ਇਹ ਪੱਠਾਂ ਆਪਣੀਆਂ ਪਹਿਲੇ ਪਹਿਲੇ ਸੂਏ, ਤਾਂ ਹੁਣ ਬਾਈ ਇਹ ਭਰਾ ਕੇ ਤਾਂ ਭਰਾਈਆਂ ਸੀ ਤੇ ਹੁਣ ਸੂਈਆਂ ਨੇ ਬਾਈ ਪਿੱਛੇ ਜੇ, ਠੀਕ ਆ ਜੀ ਗੱਲ। ਇਹਨਾਂ ਦਾ ਇੱਕੋ ਹੀ ਸੂਆ ਲਿਆ ਬਾਈ ਜੀ ਹਜੇ, ਠੀਕ ਆ ਜੀ। ਆਹ ਪੱਠਾਂ ਜਿਵੇਂ ਆਪਣੇ ਕੋਲੇ ਫੰਡਰਾਂ ਵੀਰੇ ਫਿਰਦੀਆਂ ਨੇ, ਤਾਂ ਹੁਣ ਬਾਈ ਜੀ ਇਹਨਾਂ ਨੂੰ ਭਰਾਉਣਾ ਆਪਾਂ ਨੇ, ਤਾਂ ਕਿਤੇ ਜਾ ਕੇ ਇਹ ਬੱਕਰੀ ਪੂਰੀ ਡਬਲ ਹੁੰਦੀ ਹੈ ਵੀਰੇ। ਅਗਲਾ ਕਹਿੰਦਾ ਕੱਦ ਕੀ ਹੈ ਬੱਕਰੀ, ਵੀਰੇ ਬੱਕਰਾ ਰੋਕਣਾ ਪੈਂਦਾ, ਕੇਅਰ ਕਰਨੀ ਪੈਂਦੀ ਹੈ, ਤਾਂ ਕਿਤੇ ਜਾ ਕੇ ਬਾਈ ਜੀ ਬੱਕਰੀ ਤਿਆਰ ਹੁੰਦੀ ਹੈਗੀ, ਠੀਕ ਹੈ ਜੀ। ਕਈ ਬੰਦੇ ਹੁੰਦੇ ਨੇ ਬਾਈ ਕਹਿ ਦਿੰਦੇ ਨੇ ਪੱਠ ਯਾਰ ਕੱਚੀ ਸੂ ਪਈ, ਕੱਚੀ ਦਾ ਵੀਰੇ ਥੋੜਾ ਜਿਹਾ ਕੰਟਰੋਲ ਕਰਨਾ ਪੈਂਦਾ ਆ, ਠੀਕ ਹੈ ਜੀ। ਕਈ ਵਾਰੀ ਬਾਈ ਕਹਿ ਦਿੰਦੇ ਨੇ ਯਾਰ ਵੀ ਬੱਕਰੀ ਨੇ ਕੱਦ ਨਹੀਂ ਕਰਿਆ, ਯਾਰ ਤੁਹਾਡੀ ਬੱਕਰੀ ਕੱਦ ਕਰ ਜਾਂਦੀ ਹੈ, ਸਾਡੀ ਬੱਕਰੀ ਵੀਰੇ ਕੱਦ ਤਾਂ ਕਰਦੀ ਹੈ ਵੀ ਅਸੀਂ ਬੱਕਰਾ ਰੋਕ ਕੇ ਰੱਖਦੇ ਆ ਬਾਈ ਜੀ, ਤਾਂ ਕਿਤੇ ਜਾ ਕੇ ਬਾਈ ਕੱਦ ਕਰੂਗੀ ਬੱਕਰੀ, ਠੀਕ ਹੈ ਜੀ। ਆ ਦੇਖੋ ਬਾਈ ਕੱਦ ਕਾਠ ਵਾਲੀਆਂ ਬੱਕਰੀਆਂ ਨਵੀਆਂ ਨੇ ਵੀਰੇ। ਜਿਵੇਂ ਹੁਣ ਕਹਿ ਦਿੰਦਾ ਅਗਲਾ ਵੱਡੀਆਂ ਬੱਕਰੀਆਂ ਨੇ, ਵੱਡੀ ਬੱਕਰੀ ਵੀਰੇ ਰੋਕ ਕੇ ਵੱਡੀ ਹੁੰਦੀ ਹੈਗੀ, ਠੀਕ ਹੈ ਜੀ। ਛੋਟੀ ਪੱਠ ਜਦੋਂ ਲਵਾ ਦਿੰਦੇ ਆ ਬਾਈ ਜੀ ਆਪਾਂ, ਕੱਦ ਨਹੀਂ ਕਰਦੀ, ਕੱਦ ਉਹਨੇ ਕੀ ਕਰਨਾ ਬਾਈ ਜੀ, ਠੀਕ ਹੈ ਜੀ। ਬਾਈ ਉਹਨਾਂ ਨੂੰ ਸਾਂਭਣੀ ਬੜੀ ਔਖੀ ਹੁੰਦੀ ਹੈ ਵੀਰੇ ਬੱਕਰੀ, ਠੀਕ ਹੈ ਜੀ। ਹਾਂ ਜੀ ਹਾਂ ਬਾਈ, ਹੁਣ ਆਹ ਬੱਕਰੀ ਸਾਡੇ ਕੋਲੇ ਸੂਈ ਹੋਈ ਆ ਵੀਰੇ, ਤਿੰਨ ਬੱਚੇ ਸੀ ਬਾਈ ਜੀ ਇਹਦੇ ਥੱਲੇ, ਦੋ ਬੱਚੇ ਅਸੀਂ ਇਹਦੇ ਵੇਚ ਚੁੱਕੇ ਆਂਗੇ, ਠੀਕ ਹੈ ਜੀ। ਇੱਕ ਬੱਚਾ ਇਹਦੇ ਨਾਲ ਹੈਗਾ।
ਤਾਂ ਇਹ ਬੱਕਰੀ ਸਾਡੇ ਕੋਲੇ ਵਿਕਾਊ ਆ ਵੀਰੇ, ਵੱਡੀ ਚੰਗੀ ਬੱਕਰੀ ਆ, ਪੂਰੀ ਟੌਪ ਵੀਰੇ।
ਦੇਖੋ ਦੀ ਵੀਰੇ।
ਕਿਸੇ ਬਾਈ ਨੂੰ ਲੋੜ ਹੋਵੇ ਤਾਂ ਬਿਲਕੁਲ ਨਵੀਂ ਆ ਵੀਰੇ, ਦੰਦਾਂ ਦੁੰਦਾਂ ਦੀ ਓਕੇ ਆ ਬਾਈ, ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰੇ ਵੀਰੇ। ਇਹ ਵੱਡੀ ਬੱਕਰੀ ਆ ਪੂਰੇ ਟੌਪ ਦੇ ਵਿੱਚ ਬਾਈ ਜੀ, ਚੰਗੀ ਸੇਵਾ ਕਰੂਗਾ ਅਗਲਾ ਤਾਂ 3 3.5 ਲੀਟਰ 4 ਲੀਟਰ ਦੁੱਧ ਦੇਣ ਵਾਲੀ ਬੱਕਰੀ ਆ ਬਾਈ ਜੀ। ਠੀਕ ਹੈ ਜੀ। ਆਹ ਦੇਖੋ ਵੀਰੇ, ਆਹ ਬੱਕਰੀਆਂ, ਇਹ ਵੀ ਇੱਕ ਬੇਲਿਆਂ ਦੇ ਕਾਰਨ ਬਾਈ ਜੀ ਵੀਡੀਓ ਤਿਆਰ ਕਰ ਰਹੇ ਹਾਂ ਅਸੀਂ। ਠੀਕ ਹੈ ਜੀ ਗੱਲ। ਆ ਦੇਖੋ ਬਾਈ, ਇਹ ਨਵੀਆਂ ਪੱਠਾਂ ਨੇ ਬਾਈ ਸਾਰੀਆਂ, ਦੇਖੋ ਇਧਰ, ਆਹ ਦੇਖ ਸਕਦੇ। ਆਹ ਛੇਲਾ ਬਾਈ ਜੀ ਦੋ ਦੰਦ ਹੋਇਆ ਹਜੇ ਆਪਣੇ ਕੋਲੇ। ਤਾਂ ਇੱਧਰ ਦੇਖੋ ਵੀਰੇ, ਦੇਖ ਸਕਦੇ ਹੋ ਬਾਈ, ਇਹ ਦੋ ਦੰਦ ਆ ਵੀਰੇ। ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰੇ। ਆ ਹੁਣ ਬਾਈ ਦੋ ਦੰਦ ਹੋਇਆ ਇਹ ਛੇਲਾ, ਦੇਖ ਸਕਦੇ ਹੋ। ਠੀਕ ਆ ਜੀ। ਆ ਦੇਖ ਲਓ ਵੀਰੇ, ਆ ਦੇਖੋ ਵੀਰੇ ਬੱਕਰੀ, ਇਹ ਭੂਰੀ ਸ਼ੇਰੀ ਆ ਵੀਰੇ, ਭੂਰੀ ਸ਼ੇਰੀ ਜਿਹਨੂੰ ਕਹਿੰਦਾ ਅਗਲਾ, ਭੂਰੀ ਸ਼ੇਰੀ ਬੱਕਰੀ ਇਹ। ਦੇਖੋ ਵੀਰੇ, ਬਿਲਕੁਲ ਨਵੀਂ ਬੱਕਰੀ ਆ। ਆ ਦੇਖ ਸਕਦੇ ਹੋ ਬਾਈ, ਆ ਦੇਖ ਸਕਦੇ ਹੋ ਜੀ। ਆ ਦੇਖੋ ਵੀਰੇ, ਅੱਜ ਵੀਰੇ ਮੰਡੀ ਨਹੀਂ ਗਏ, ਅੱਜ ਬੱਕਰੀਆਂ ਦੇ ਵਿੱਚ ਹੀ ਖੜੇ ਸੀਗੇ। ਠੀਕ ਆ ਗੱਲ ਬਾਈ। ਆ ਦੇਖੋ ਜੀ, ਇਹ ਪੱਠਾਂ ਨੇ ਵੀਰੇ ਲੂਣਾ ਆਪਣੇ ਕੋਲੇ, ਪਹਿਲੇ ਪਹਿਲੇ ਸੂਏ ਕ੍ਰਾਸ ਕਰਾਈਆਂ ਸੀ ਬਾਈ, ਇਹ ਦੇਖ ਸਕਦੇ ਹੋ ਜੀ। ਠੀਕ ਹੈ ਜੀ। ਆਹ ਪੱਠਾਂ ਨੇ ਬਾਈ ਆਪਣੇ ਕੋਲੇ, ਇਹ ਬਾਈ ਇੱਕ ਇੱਕ ਸੂਆ ਹੁਣ ਲਿਆ ਇਹਨਾਂ ਦਾ। ਆਹ ਬੱਕਰੀਆਂ ਤੀਜੇ ਸੂਏ ਨੇ ਬਾਈ। ਆਹ ਦੇਖੋ ਜੀ।